ਸਾਬਕਾ ਡੀਆਈਜੀ harcharan singh bhullar ਦੀਆਂ ਮੁਸ਼ਕਿਲਾਂ ਹਰ ਪਲ ਦੇ ਨਾਲ ਵੱਧਦੀਆਂ ਜਾ ਰਹੀਆਂ ਨੇ, ਕਿਉਂਕਿ ਜਦੋਂ ਤੋਂ ਸੀਬੀਆਈ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੈ, ਨਵੇਂ ਖੁਲਾਸੇ ਹੋ ਰਹੇ ਨੇ। ਖੁਲਾਸੇ ਵੀ ਅਜਿਹੇ ਕਿ ਸਭ ਦੇ ਹੋਸ਼ ਉੱਡ ਰਹੇ ਨੇ ਕਿ ਆਖਰਕਾਰ ਇੰਨੇ ਘੱਟ ਸਮੇਂ ਦੇ ਵਿੱਚ ਉਹਨਾਂ ਦੇ ਵੱਲੋਂ ਕਰੋੜਾਂ ਦੀ ਜਾਇਦਾਦ ਕਿਵੇਂ ਬਣਾ ਲਈ ਗਈ, ਜਦਕਿ ਰਿਟਾਇਰਮੈਂਟ ਨੂੰ ਸਿਰਫ ਜਿਹੜੇ 2 ਸਾਲ ਬਾਕੀ ਸੀ, ਪਰ ਉਸ ਸਮੇਂ ਉਹਨਾਂ ਵੱਲੋਂ ਭ੍ਰਿਸ਼ਟਾਚਾਰ ਦੇ ਇਲਜ਼ਾਮ ਲੱਗਣੇ, ਸੀਬੀਆਈ ਦੇ ਵੱਲੋਂ ਰੰਗੇ ਹੱਥੀਂ ਗ੍ਰਿਫਤਾਰ ਕਰਨਾ, ਇਹ ਤਾਂ ਇੱਕ ਵੱਡਾ ਸਵਾਲ ਹੈ ਹੀ ਸੀ। ਪਰ ਹੁਣ ਜਿਹੜੇ ਖੁਲਾਸੇ ਹੋ ਰਹੇ ਨੇ, ਸਭ ਨੂੰ ਹੈਰਾਨ ਤੇ ਪਰੇਸ਼ਾਨ ਕਰ ਰਹੇ ਨੇ। ਸੀਬੀਆਈ ਦੇ ਵੱਲੋਂ ਖੁਲਾਸਾ ਕੀਤਾ ਗਿਆ ਹੈ ਕਿ ਦੁਬਈ ਦੇ ਵਿੱਚ 2 ਅਤੇ ਕੈਨੇਡਾ ਦੇ ਵਿੱਚ 3 ਫਲੈਟ ਨੇ। ਇਹਨਾਂ ਫਲੈਟ ਇਸ ਦੇ ਨਾਮ ਤੇ ਨੇ ਜਾਂ ਕਿਸੇ ਹੋਰ ਦੇ ਨਾਮ ਤੇ, ਇਹ ਤਾਂ ਹਲੇ ਜਾਂਚ ਦਾ ਵਿਸ਼ਾ ਹੈ, ਸੀਬੀਆਈ ਜਾਂਚ ਕਰ ਰਹੀ ਹੈ। ਪਰ ਇਸ ਦੇ ਨਾਲ ਹੀ ਲੁਧਿਆਣਾ ਦੇ ਵਿੱਚ 55 ਏਕੜ ਜ਼ਮੀਨ ਅਤੇ ਮਾਛੀਵਾੜੇ ਦੇ ਵਿੱਚ 20 ਦੁਕਾਨਾਂ ਦਾ ਖੁਲਾਸਾ ਵੀ ਹੋਇਆ। ਕਾਬਲੇ ਜ਼ਿਕਰ ਹੈ ਕਿ ਪਿਛਲੇ ਦਿਨੀ ਜਦੋਂ ਚੰਡੀਗੜ੍ਹ ਵਾਲੇ ਸੈਕਟਰ 40 ਦੇ ਘਰ ਤੇ ਵੀ ਛਾਪੇਮਾਰੀ ਕੀਤੀ ਗਈ ਸੀ, ਸਰਚ ਕੀਤੀ ਗਈ ਸੀ, ਦੁਬਾਰਾ ਤੋਂ ਇੱਕ ਇੱਕ ਚੀਜ਼ ਨੂੰ ਲਿਸਟ ਦੇ ਵਿੱਚ ਸ਼ਾਮਿਲ ਕੀਤਾ ਗਿਆ ਸੀ, ਨੋਟ ਕੀਤਾ ਗਿਆ ਸੀ, ਤਾਂ ਉਸ ਤੋਂ ਬਾਅਦ ਲੁਧਿਆਣਾ ਜਾ ਕੇ ਵੀ ਜ਼ਮੀਨ ਦੀ ਜਿਹੜੀ ਜਾਂਚ ਕੀਤੀ ਗਈ ਸੀ, ਤਾਂ ਸਾਹਮਣੇ ਹੈ ਕਿ 55 ਏਕੜ ਜ਼ਮੀਨ ਹੈ ਲੁਧਿਆਣਾ ਦੇ ਵਿੱਚ ਤੇ ਮਾਛੀਵਾੜਾ ਦੇ ਵਿੱਚ 20 ਦੁਕਾਨਾਂ ਨੇ। ਉਹ 20 ਦੁਕਾਨਾਂ ਇਹਨਾਂ ਦੇ ਨਾਮ ਤੇ ਨੇ ਜਾਂ ਜ਼ਮੀਨ ਇਹਨਾਂ ਦੇ ਨਾਮ ਤੇ ਹੈ, ਕਿਸੇ ਪਰਿਵਾਰਕ ਮੈਂਬਰ ਦੇ ਨਾਮ ਤੇ ਹੈ ਜਾਂ ਫਿਰ ਕਿਸੇ ਹੋਰ ਦੇ ਨਾਮ ਤੇ ਹੈ, ਇਹ ਤਾਂ ਹੁਣ ਜਾਂਚ ਦਾ ਵਿਸ਼ਾ, ਸੀਬੀਆਈ ਜਾਂਚ ਕਰ ਰਹੀ ਹੈ। ਪਰ ਇਸ ਦੇ ਨਾਲ ਹੀ ਹੋਰ ਵੀ ਅਹਿਮ ਖੁਲਾਸੇ ਹੋ ਰਹੇ ਨੇ ਕਿ ਹੁਣ ਉਹਨਾਂ ਦੀਆਂ ਮੁਸ਼ਕਿਲਾਂ ਹੋਰ ਵੀ ਵਧਣਗੀਆਂ। ਕਿਉਂ? ਕਿਉਂਕਿ ਜਿਹੜਾ ਵਿਚੋਲੀਆ ਸੀ ਹੁਣ ਉਹ ਸਰਕਾਰੀ ਗਵਾਹ ਬਣ ਸਕਦਾ ਹੈ। ਸੂਤਰਾਂ ਦੇ ਮੁਤਾਬਕ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਡੀਆਈਜੀ ਖਿਲਾਫ ਸੀਬੀਆਈ ਕ੍ਰਿਸ਼ਨੂ ਨੂੰ ਸਰਕਾਰੀ ਗਵਾਹ ਬਣਾ ਸਕਦੀ ਹੈ, ਕਿਉਂਕਿ ਉਸ ਨੂੰ ਬਹੁਤ ਕੁਝ ਪਤਾ ਹੈ ਤੇ ਜੇਕਰ ਉਹ ਸਰਕਾਰੀ ਗਵਾਹ ਬਣ ਜਾਂਦਾ ਹੈ ਤਾਂ ਹੋਰ ਵੀ ਅਹਿਮ ਖੁਲਾਸੇ ਹੋਣਗੇ ਤੇ ਉਸ ਤੋਂ ਬਾਅਦ ਹੋਰ ਵੀ ਕਈ ਅਜਿਹੇ police ਅਫਸਰ ਹੋਣਗੇ ਜਿਨ੍ਹਾਂ ਦਾ ਨਾਮ ਸਾਹਮਣੇ ਆਵੇਗਾ। ਕਿਉਂਕਿ ਕ੍ਰਿਸ਼ਨੂ ਨੇ ਪਹਿਲਾਂ ਹੀ ਆਪਣੀ ਜਿਹੜੇ ਬਿਆਨ ਹੈ ਉਸ ਦੇ ਵਿੱਚ ਇਹ ਗੱਲ ਕਹੀ ਹੈ ਕਿ 3 ਜ਼ਿਲ੍ਹਿਆਂ ਦੇ ਜਿਹੜੇ 8 ਐਸਐਸਪੀ ਨੇ ਉਹਨਾਂ ਦਾ ਨਾਮ ਜ਼ਰੂਰ ਸਾਹਮਣੇ ਆਵੇਗਾ, ਕਿਉਂਕਿ ਕਿਸੇ ਦੇ ਲੈਣ ਦੇਣ ਦੇ ਵਿੱਚ, ਕਿਸੇ ਤਰੀਕੇ ਦੇ ਮਾਮਲੇ ਦੇ ਵਿੱਚ ਉਹਨਾਂ ਦਾ ਹੱਥ ਹੋਵੇਗਾ। ਇਹ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਖੁਲਾਸੇ ਹੋਣਗੇ, ਜਾਂਚ ਹੋਵੇਗੀ, ਉਸ ਤੋਂ ਬਾਅਦ ਪਤਾ ਲੱਗੇਗਾ। ਪਰ ਜੇਕਰ ਹੁਣ ਕ੍ਰਿਸ਼ਨੂ ਸਰਕਾਰੀ ਗਵਾਹ ਬਣ ਜਾਂਦਾ ਹੈ ਤਾਂ ਜ਼ਰੂਰ ਸਾਬਕਾ ਡੀਆਈਜੀ harcharan singh bhullar ਦੀਆਂ ਮੁਸ਼ਕਿਲਾਂ ਲਗਾਤਾਰ ਵਧਣਗੀਆਂ, ਘਟਣਗੀਆਂ ਨਹੀਂ, ਕਿਉਂਕਿ ਲਗਾਤਾਰ ਅਜਿਹੇ ਜਿਹੜੇ ਖੁਲਾਸੇ ਹੋ ਰਹੇ ਨੇ ਜ਼ਮੀਨ ਨੂੰ ਲੈ ਕੇ, ਜਾਇਦਾਦ ਨੂੰ ਲੈ ਕੇ, ਸੋਨੇ ਨੂੰ ਲੈ ਕੇ ਕਿ ਕਿਸ ਤਰੀਕੇ ਨਾਲ ਸ਼ੌਕੀਨ ਸੀ, ਬ੍ਰਾਂਡਡ ਘੜੀਆਂ ਦੇ ਸ਼ੌਕੀਨ ਸੀ, ਬ੍ਰਾਂਡਡ ਸ਼ਰਾਬ ਦੇ ਸ਼ੌਕੀਨ ਸੀ, ਜਿੱਥੋਂ ਕਿ ਮਹਿੰਗੀਆਂ ਤੋਂ ਮਹਿੰਗੇ ਸ਼ਰਾਬ ਦੀਆਂ ਬੋਤਲਾਂ ਬਰਾਮਦ ਹੋਈਆਂ ਨੇ, ਲਗਜ਼ਰੀ ਘੜੀਆਂ ਬਰਾਮਦ ਹੋਈਆਂ ਨੇ। ਪਰ ਸੀਬੀਆਈ ਨੇ ਤਾਂ ਘਰ ਦੇ ਵਿੱਚ ਇੱਕ ਬੱਲਬ ਤੋਂ ਲੈ ਕੇ, ਏਸੀ ਤੋਂ ਲੈ ਕੇ ਇੱਕ ਗਮਲੇ ਤੱਕ ਦੀ ਲਿਸਟ ਬਣਾ ਲਈ ਹੈ ਕਿ ਆਖਰ ਉਸ ਤੇ ਕਿੰਨਾ ਖਰਚਾ ਹੋਇਆ।
ਸੋ ਸਰਕਾਰ ਦੇ ਵੱਲੋਂ ਵੀ ਐਕਸ਼ਨ ਲਿੱਤਾ ਗਿਆ, ਬੇਸ਼ੱਕ ਵਿਰੋਧੀਆਂ ਦੇ ਵੱਲੋਂ ਸਵਾਲ ਵੀ ਚੁੱਕੇ ਗਏ, ਪਰ ਸਰਕਾਰ ਨੇ ਸਪਸ਼ਟ ਕਰ ਦਿੱਤਾ ਕਿ ਸਾਡੀ ਸਰਕਾਰ ਦੇ ਵਿੱਚ ਭ੍ਰਸ਼ਟਾਚਾਰ ਦੀ ਕੋਈ ਥਾਂ ਨਹੀਂ ਹੈ। ਕੋਈ ਵੱਡੇ ਤੋਂ ਵੱਡਾ ਅਧਿਕਾਰੀ ਹੋਵੇ, ਕੋਈ ਛੋਟਾ ਹੋਵੇ, ਅਸੀਂ ਬਖਸ਼ਾਂਗੇ ਨਹੀਂ। ਕੋਈ ਮੰਤਰੀ ਹੋਵੇ, ਕੋਈ ਐਮਐਲਏ ਹੋਵੇ, ਸਾਡੀ ਸਰਕਾਰ ਇਮਾਨਦਾਰ ਕੱਟੜ ਸਰਕਾਰ ਹੈ। ਸੋ ਸਰਕਾਰ ਇਸੇ ਤਰੀਕੇ ਨਾਲ ਆਪਣਾ ਕੰਮ ਕਰਦੀ ਰਹੇਗੀ, ਚਾਹੇ ਫਿਰ ਅਧਿਕਾਰੀ ਕੋਈ ਵੀ ਹੋਵੇ, ਭ੍ਰਸ਼ਟਾਚਾਰ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਪਰ ਦੂਸਰੇ ਪਾਸੇ ਸਵਾਲ ਇਹ ਵੀ ਖੜੇ ਹੋ ਰਹੇ ਨੇ ਕਿ ਸਾਬਕਾ ਡੀਆਈਜੀ ਭੁੱਲਰ ਨੂੰ ਨੌਕਰੀ ਰਾਸ ਨਹੀਂ ਆਈ, ਜਿਹੜੀ ਕਿ ਪਿਤਾ ਦੇ ਵੱਲੋਂ ਤਰਸ ਦੇ ਆਧਾਰ ਤੇ ਉਹਨਾਂ ਨੂੰ ਦਵਾਈ ਗਈ ਸੀ। ਜਾਂ ਕੋਈ ਸਵਾਲ ਖੜੇ ਕਰ ਰਿਹਾ ਕਿ ਆਖਰਕਾਰ ਇੰਨੀ ਜਲਦੀ ਇੰਨੀ ਤਰੱਕੀ ਕਿੰਜ ਮਿਲੀ ਤੇ ਇੰਨਾ ਘੱਟ ਸਮੇਂ ਦੇ ਵਿੱਚ ਕਰੋੜਾਂ ਦੇ ਮਾਲਕ ਕਿੰਜ ਬਣ ਗਏ। ਸੋ ਹੁਣ ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਆਖਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਹੜੇ-ਕਿਹੜੇ ਹੈਰਾਨ ਕਰਨ ਵਾਲੇ ਤੇ ਵੱਡੇ ਖੁਲਾਸੇ ਸੀਬੀਆਈ ਦੇ ਵੱਲੋਂ ਕੀਤੇ ਜਾਣਗੇ, ਹੋਰ ਕਿਹੜੇ-ਕਿਹੜੇ ਲਿੰਕ ਸਾਹਮਣੇ ਆਉਣਗੇ, ਕਿਹੜੇ-ਕਿਹੜੇ ਮਾਮਲੇ ਸਾਹਮਣੇ ਆਉਣਗੇ, ਕਿਉਂਕਿ ਫਿਲਹਾਲ ਤਾਂ ਇੱਕ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਹੋਈ ਹੈ। ਮੰਡੀ ਗੋਬਿੰਦਗੜ੍ਹ ਦੇ ਸ਼ਿਕਾਇਤਕਰਤਾ ਆਕਾਸ਼ ਬੱਟਾ ਦੇ ਵੱਲੋਂ ਇਹ ਸਾਰੀ ਜਿਹੜੀ ਆਪਣੀ ਅਰਜ਼ੀ ਹੈ, ਸ਼ਿਕਾਇਤ ਸੀਬੀਆਈ ਨੂੰ ਦਿੱਤੀ ਗਈ ਸੀ, ਕਿਉਂਕਿ ਪੰਜਾਬ police ਅਤੇ ਵਿਜੀਲੈਂਸ ਉੱਤੇ ਉਹਨਾਂ ਨੂੰ ਯਕੀਨ ਨਹੀਂ ਸੀ, ਭਰੋਸਾ ਨਹੀਂ ਸੀ ਕਿ ਉਹਨਾਂ ਦੇ ਆਪਣੇ ਅਧਿਕਾਰੀ ਉੱਤੇ ਇੰਨੇ ਵੱਡੇ ਇਲਜ਼ਾਮ ਲਗਾਏ ਜਾਣਗੇ ਤੇ ਉਹ ਨਿਰਪੱਖ ਹੋ ਕੇ ਕਾਰਵਾਈ ਕਰਨਗੇ। ਸੀਬੀਆਈ ਕੋਲ ਪਹੁੰਚਦੇ ਨੇ, ਸੀਬੀਆਈ ਆਪਣਾ ਕੰਮ ਕਰਦੀ ਹੈ, ਉਸ ਤੇ ਐਕਸ਼ਨ ਲੈਂਦੀ ਹੈ ਤੇ ਐਕਸ਼ਨ ਤੋਂ ਬਾਅਦ ਵੱਡੇ ਖੁਲਾਸੇ ਹੋ ਰਹੇ ਨੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਹੋਵੇਗਾ, ਤੁਹਾਨੂੰ ਸਾਰੀ ਅਪਡੇਟ ਦਿੰਦੇ ਰਹਾਂਗੇ। ਤੁਸੀਂ ਬਣੇ ਰਹੋ AK punjab TV ਦੇ ਨਾਲ।